ਇੱਥੋਂ ਹੁਣ ਆਉਣੇ ਆ ਮੋਰੇ।
ਇਹ ਗੱਡੀ 'ਚ ਉਤਰਦੇ ਪਏ ਆ ਵੀ।
ਉਹ ਆ ਗਏ, ਉਹ ਆ ਗਏ, ਉਹ ਗੋਲੀ ਲੈ ਕੇ ਆਓ, ਆ ਗਏ ਬੰਦੇ, ਬੰਦੇ ਆ ਗਏ ਜਿਹੜੇ ਬਲੈਕ ਹੁੱਡੀ ਵਾਲੇ ਜਿਹੜੇ। ਉਹ ਬੰਦੂਕ ਫੜੀ ਅੱਛਾ ਦੇਖੋ।
ਪਿੱਛੇ ਨੂੰ ਰੱਖ ਥੋੜਾ ਕੈਮਰਾ।
ਹਾਂਜੀ ਹਾਂਜੀ,
ਆ ਵੀ ਤਾਂ ਨਾਲ ਹੀ ਹੈ ਆਲਾ ਬੰਦਾ।
ਉਹ ਐਕਟਿਵਾ ਵਾਲਾ, ਹਾਂਜੀ।
ਇਹ ਵੀ ਬੰਦਾ ਨਹੀਂ, ਐਕਟਿਵਾ ਵਾਲਾ ਲੱਗੇ, ਇਹ ਵੀ ਬੰਦਾ ਨਾਲ ਆ। ਆ ਦੇਖੋ ਨਾ।
ਜਿਨ੍ਹਾਂ ਨੇ ਕਿਹਾ, ਹਾਂਜੀ, ਮੈਂ ਵੀ ਸ਼ਾਇਦ, ਹਾਂਜੀ, ਉਹ ਧਿਆਨ ਰੱਖ ਰਹੇ ਜਿਹੜੇ
ਹਾਂ, ਐਕਟਿਵਾ ਪਿੱਛੇ ਨੂੰ ਮੁੜ ਗਈ ਗੁਰਦੁਆਰਾ ਸਾਹਿਬ ਦੇ।
ਪਿੱਛੇ ਨੂੰ, ਪਿੱਛੇ ਨੂੰ, ਹਾਂਜੀ।
ਉਧਰੋਂ ਹੀ ਆਏ ਸੀ ਸਰ।
ਇਹਨਾਂ ਕਰਕੇ ਚੱਲ ਗਿਆ।
ਬਸ ਬਸ ਸਰ, ਇਹੀ ਆ।
ਉਹ ਗਏ ਪਾਸੇ ਨਹੀਂ ਨਿਕਲਿਆ ਉਹ ਜਿਹੜਾ ਸਾਹਮਣੇ ਕਹਿੰਦੇ।
ਉਹ ਡਰ ਗਿਆ ਹੋਣਾ ਮੇਰੇ ਕੋਲ, ਪਬਲਿਕ ਦੇ ਬੰਦੇ ਹੋਣੇ ਮੈਂ ਵੀ ਸ਼ਾਇਦ।